ਸਮਾਂ ਦਿੱਤਾ ਹੈ ਕਿ ਦਤਾਰ ਦੀ ਗੋਦ ਵਿੱਚ ਬੈਠ ਕੇ ਦਤਾਰ ਦੀ ਇਲਾਹੀ ਬਾਣੀ ਦੇ ਨਾਲ ਸਾਂਝ ਪਾ ਕੇ, ਕਿਉਂਕਿ ਦਤਾਰ ਬਾਣੀ 'ਚ ਕਹਿੰਦੇ ਨੇ ਵੀ ਸਤ ਸੰਗਤ ਸਤਿਗੁਰ ਚੱਟ ਸਾਲ ਹੈ ਜਿਤ ਹਰ ਗੁਣ ਸਿੱਖਾਂ। ਇਹ ਚੱਟ ਸਾਲ ਇਹ ਦਤਾਰ ਦੀ, ਜਿਹਦੇ ਵਿੱਚ ਬੈਠ ਕੇ ਅਸੀਂ ਚੰਗੇ ਗੁਣ ਸਿੱਖਣੇ ਨੇ, ਸੋਹਣਾ ਜੀਵਨ ਬਣਾਉਣਾ ਏ ਦਤਾਰ ਦੀ ਗੋਦ ਵਿੱਚ ਬੈਠ ਕੇ, ਕਿਉਂਕਿ ਇਹ ਸਤ ਸੰਗਤ ਦੀ ਵਿੱਚ ਬੈਠ ਕੇ ਹੀ ਗੁਣ ਸਿੱਖੇ ਜਾਣੇ ਨੇ। ਸਤ ਸੰਗਤ ਦੇ ਵਿੱਚ ਬੈਠ ਕੇ ਹੀ ਗੁਣ ਸਿੱਖੇ ਜਾਣੇ ਨੇ। ਅਸੀਂ ਦਤਾਰ ਦੇ ਸ਼ਬਦ ਨੂੰ ਸਮਝ ਕੇ, ਵਿਚਾਰ ਕੇ, ਆਪਣੇ ਜੀਵਨ ਦੇ ਵਿੱਚ ਢਾਲ ਕੇ ਫਿਰ ਜੀਵਨ ਘੜਿਆ ਜਾਣਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਜਪਜੀ ਬਾਣੀ ਦੇ ਵਿੱਚ ਚਾਰ ਪੌੜੀਆਂ ਸੁਣਨ ਦੀਆਂ ਰੱਖੀਆਂ ਨੇ, ਕਿਉਂਕਿ ਕਿਸੇ ਦੀ ਗੱਲ ਸਮਝਣੀ ਹੋਵੇ ਤੇ ਪਹਿਲਾਂ ਬੜੇ ਧਿਆਨ ਨਾਲ ਸੁਣੀ ਜਾਵੇ ਤੇ ਫਿਰ ਹੀ ਪਤਾ ਲੱਗੂਗਾ ਵੀ ਕੀ ਗੱਲ ਹੋ ਰਹੀ ਹੈ। ਪਹਿਲਾਂ ਧਿਆਨ ਨਾਲ ਗੱਲ ਸਤਿਗੁਰੂ ਜੀ ਦੀ ਅਸੀਂ ਸੁਣਨੀ ਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਸਿਧਾਂਤ ਕੀ ਦੇ ਰਹੇ ਨੇ। ਦਤਾਰ ਨੇ ਸੁਣਨ ਤੋਂ ਬਾਅਦ ਫਿਰ ਮੰਨਣ ਦੀਆਂ ਪੌੜੀਆਂ ਰੱਖੀਆਂ। ਪਹਿਲਾਂ ਅਸੀਂ ਗੱਲ ਗੁਰੂ ਸਾਹਿਬ ਜੀ ਦੀ ਬੜੇ ਧਿਆਨ ਨਾਲ ਸੁਣਨੀ ਆ, ਧਿਆਨ ਨਾਲ ਸੁਣ ਕੇ ਫਿਰ ਉਸ ਗੱਲ ਤੇ ਅਮਲ ਵੀ ਕਰਨਾ ਆ, ਆਪਣੀ ਜ਼ਿੰਦਗੀ 'ਚ ਲੈ ਕੇ ਵੀ ਆਉਣਾ ਆ। ਫਿਰ ਜਦੋਂ ਸੁਣ ਵੀ ਲਿਆ, ਮੰਨ ਵੀ ਲਿਆ, ਤੇ ਫਿਰ ਆਪਣੇ ਆਪ ਹੀ ਜੀਵਨ ਬੜਾ ਸੋਹਣਾ ਬਣ ਜਾਣਾ ਹੈ, ਬਹੁਤ ਸੋਹਣਾ ਜੀਵਨ ਬਣ ਜਾਣਾ ਹੈ। ਦਤਾਰ ਕਹਿੰਦੇ ਆ ਵੀ ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਇੱਕ ਕਿਨਕਾ ਵੀ ਆਪਾਂ ਆਪਣੇ ਜੀਵਨ 'ਚ ਵਸਾ ਲਈਏ ਨਾ, ਜੀਵਨ ਸੋਹਣਾ ਬਣ ਜੂਗਾ। ਕਦੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਭੂਮੀਆ ਚੋਰ ਆਉਂਦਾ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਵੀ ਪੁੱਤ ਚੋਰੀ ਕਰਨੀ ਛੱਡ ਦੇ। ਤੇ ਉਹ ਗੁਰੂ ਸਾਹਿਬ ਜੀ ਨੂੰ ਕਹਿੰਦਾ ਵੀ ਦਤਾਰ ਮੇਰੇ ਕੋਲ ਚੋਰੀ ਨਹੀਂ ਉਹ ਛੁੱਟਣੀ, ਮੇਰੇ ਕੋਲ ਚੋਰੀ ਛੁੱਟਣੀ ਨਹੀਂ ਏ, ਮੇਰੇ ਇਹ ਜੀਵਨ ਦੇ ਵਿੱਚ ਸੁਭਾਅ ਵਿੱਚ ਪੱਕ ਚੁੱਕੀ ਏ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਵੀ ਇਹ ਤਿੰਨ ਬਚਨ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਾ ਇਹ ਕਮਾ ਲਓ ਆਪਣੀ ਜ਼ਿੰਦਗੀ ਦੇ ਵਿੱਚ। ਭੂਮੀਏ ਚੋਰ ਨੇ ਕਿਹਾ ਦਤਾਰ ਜਿਹੜੇ ਤਿੰਨ ਬਚਨ ਤੁਸੀਂ ਦੱਸੋਗੇ ਉਹ ਮੈਂ ਆਪਣੀ ਜ਼ਿੰਦਗੀ 'ਚ ਕਮਾ ਲਾਂਗਾ। ਦਤਾਰ ਨੇ ਕਿਹਾ ਝੂਠ ਨਹੀਂ ਬੋਲਣਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਝੂਠ ਨਹੀਂ ਬੋਲਣਾ।
ਤੇ ਪਿਆਰੋ, ਇਸ ਬਚਨ ਨੂੰ ਭੂਮੀਏ ਨੇ ਜੀਵਨ ਦੇ ਵਿੱਚ ਇੰਪਲੀਮੈਂਟ ਕਰ ਲਿਆ ਵੀ ਅੱਜ ਤੋਂ ਬਾਅਦ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਝੂਠ ਨਹੀਂ ਬੋਲਣਾ। ਬਾਣੀ ਬਾਣੀ ਦੇ ਵਿੱਚ ਦਤਾਰ ਕਹਿੰਦੇ ਬੋਲੀਏ ਸੱਚ, ਧਰਮ, ਝੂਠ ਨਾ ਬੋਲੀਏ। ਪਰ ਅੱਜ ਹੋ ਰਿਹਾ ਏ। ਇਹ ਸਾਖੀ ਤੇ ਪਤਾ ਨਹੀਂ ਕਿੰਨੇ ਸਾਲ ਸਾਡੇ ਦਾਦੇ ਪੜਦਾਦੇ ਵੀ ਸੁਣਾਉਂਦੇ ਰਹੇ, ਗਾਏ ਬਗਾਏ ਅਸੀਂ ਵੀ ਅੱਜ ਸੁਣ ਰਹੇ ਹਾਂ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੂੰ ਭੂਮੀਆ ਚੋਰ ਮਿਲਿਆ ਸੀ ਤੇ ਉਹ ਇਹ ਗੱਲ ਕਹਿੰਦਾ ਸੀ ਕਿ ਮਹਾਰਾਜ ਮੇਰੇ ਕੋਲ ਚੋਰੀ ਨਹੀਂ ਛੁੱਟਣੀ। ਤੇ ਦਤਾਰ ਕਹਿੰਦੇ ਸੀ ਵੀ ਇਹ ਤਿੰਨ ਬਚਨ ਮੇਰੇ ਕਮਾਲੀ, ਪਹਿਲਾ ਬਚਨ ਆ ਵੀ ਅਸੀਂ ਝੂਠ ਨਹੀਂ ਬੋਲਣਾ। ਤੇ ਭੂਮੀਆਂ ਤੇ ਮੰਨ ਵੀ ਗਿਆ ਦਤਾਰ ਦੀ ਗੱਲ, ਉਹਨੇ ਸੁਣਿਆ, ਉਹਨੇ ਆਪਣੀ ਜ਼ਿੰਦਗੀ 'ਚ ਧਾਰ ਲਿਆ ਵੀ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ। ਗੁਰੂ ਨਾਨਕ ਸਾਹਿਬ ਜੀ ਦੀ ਸੰਗਤ 'ਚ ਬਹਿ ਕੇ ਗੁਰੂ ਨਾਨਕ ਸਾਹਿਬ ਜੀ ਤੋਂ ਇਹ ਮੈਂ ਬਚਨ ਅੱਜ ਜ਼ਿੰਦਗੀ 'ਚ ਕਮਾ ਲਿਆ ਹੈ ਵੀ ਮੈਂ ਝੂਠ ਨਹੀਂ ਬੋਲਣਾ। ਤੁਸੀਂ ਆਪਣੇ ਵੀ ਜੀਵਨ ਵਿੱਚ ਆਪਣੇ ਵੱਲ ਝਾਤੀ ਮਾਰ ਕੇ ਵੇਖੀਏ ਵੀ ਅਸੀਂ ਝੂਠ ਛੱਡ ਦਿੱਤਾ ਆ। ਦਤਾਰ ਭੂਮੀਆਂ ਮੰਨ ਗਿਆ, ਉਹ ਚੋਰੀਆਂ ਕਰਦਾ ਸੀ, ਮੰਨ ਗਿਆ ਵੀ ਮਹਾਰਾਜ ਮੈਂ ਝੂਠ ਨਹੀਂ ਬੋਲਣਾ ਅੱਜ ਤੋਂ ਬਾਅਦ। ਦਤਾਰ ਨੇ ਦੂਸਰਾ ਬਚਨ ਕੀਤਾ ਵੀ ਇੱਕ ਝੂਠ ਨਹੀਂ ਬੋਲਣਾ, ਇੱਕ ਨਮਕ ਖਾ ਕੇ ਕਿਸੇ ਦਾ ਹਰਾਮ ਨਹੀਂ ਕਰਨਾ। ਤੇ ਨਮਕ ਖਾ ਕੇ ਹਰਾਮ ਨਹੀਂ ਕਰਨਾ ਤੇ ਖੰਡ ਖਾ ਕੇ ਕਰ ਲੈਣਾ ਚਾਹੀਦਾ, ਖੰਡ ਖਾ ਕੇ ਹਰਾਮ ਕਰ ਲੈਣੀ ਚਾਹੀਦੀ ਹੈ। ਮਹਾਰਾਜ ਤੇ ਕਹਿੰਦੇ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਨਮਕ ਅੱਜ ਵੀ ਬਾਜ਼ਾਰੋਂ ਤੀਹ ਚਾਲੀ ਰੁਪਏ ਦਾ ਇੱਕ ਕਿਲੋ ਮਿਲ ਜਾਂਦਾ ਆ, ਇੱਕ ਕਿਲੋ ਦਾ ਪੈਕਟ ਮਿਲ ਜਾਂਦਾ। ਵੀ ਇੰਨੀ ਸਸਤੀ ਚੀਜ਼ ਵੀ ਕਿਸੇ ਦੀ ਖਾ ਕੇ ਤੇ ਹਰਾਮ ਨਹੀਂ ਕਰਨੀ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੰਗਤ 'ਚ ਬਿਠਾ ਕੇ ਕਿਰਦਾਰ ਘੜਦੇ ਪਏ ਆ। ਇਹ ਆ ਸੋਹਣਾ ਜੀਵਨ ਦੀ ਘਾੜਤ ਗੁਰੂ ਨਾਨਕ ਸਾਹਿਬ ਮਹਾਰਾਜ ਘੜਨ ਡੇ ਆ। ਇਹ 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 ਸਾਡੇ ਜੀਵਨ ਦੇ ਵਿੱਚ ਬੇਸਿਕ ਗੱਲਾਂ ਸੀ ਵੀ ਅਸੀਂ ਝੂਠ ਨਹੀਂ ਬੋਲਣਾ। ਜੇ ਅਸੀਂ ਨਹੀਂ ਬੋਲਾਂਗੇ ਤੇ ਤਾਂ ਹੀ ਬੱਚਿਆਂ ਵਿੱਚ ਜਾਊਗਾ ਨਾ। ਤੇ ਹੁਣ ਤੇ ਉਹ ਮੋਬਾਈਲ ਫੋਨ ਆ ਗਿਆ ਵੀ ਭਾਵੇਂ ਪਰਦੇ ਓਹਲੇ ਬੈਠਾ ਹੋਵੇ ਤੇ ਬੰਦਾ ਝੂਠ ਬੋਲ ਦਿੰਦਾ ਵੀ ਮੈਂ ਤੇ ਘਰ ਨਹੀਂ ਹੈਗਾ, ਮੈਂ ਤੇ ਘਰ ਨਹੀਂ ਹੈਗਾ। ਉਹ ਉਹ ਝੂਠ ਨਾਲ ਨਾਲ ਹੀ ਇਨਸਾਨ ਚੁੱਕੀ ਫਿਰਦਾ ਆ। ਭੂਮੀਆਂ ਚੋਰ ਦਤਾਰ ਕੋਲ ਆਉਂਦਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਕੋਲ ਬਿਠਾ ਕੇ ਉਹਦੇ ਜੀਵਨ ਦੀ ਸੋਹਣੀ ਘਾੜਤ ਘੜਨ ਡਿਆ। ਕਹਿੰਦੇ ਸੀ ਵੀ ਕਿਸੇ ਗਰੀਬ ਤੇ ਜ਼ੁਲਮ ਨਾ ਹੋਣ ਦੇਈਂ, ਕਿਸੇ ਗਰੀਬ ਤੇ ਜ਼ੁਲਮ ਨਾ ਹੋਣ ਦੇਈਂ। ਇਹ ਤਿੰਨ ਬਚਨ ਲੈ ਕੇ ਆਪਣੀ ਜ਼ਿੰਦਗੀ 'ਚ ਭੂਮੀਆਂ ਘਰ ਆ ਗਿਆ ਆ। ਅੱਜ ਉਹਦੇ ਮਨ ਵਿੱਚ ਆਇਆ ਵੀ ਰਾਜੇ ਦੇ ਦਰਬਾਰ ਵਿੱਚ ਚੋਰੀ ਕਰਨ ਜਾਣਾ ਮੈਂ।
ਜਦੋਂ ਗਿਆ ਤੇ ਤੁਰਨ ਲੱਗਾ ਤੇ ਸਾਹਿਬ ਦਾ ਬਚਨ ਚੇਤੇ ਆ ਗਿਆ, ਕਿਉਂਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਸਾਹਿਬ ਜੀ ਦੀ ਵਿਚਾਰਧਾਰਾ, ਗੁਰੂ ਸਾਹਿਬ ਜੀ ਦਾ ਸਿਧਾਂਤ ਅਸੀਂ ਜਿੱਥੇ ਵੀ ਜਾਈਏ ਸਾਡੇ ਨਾਲ ਹੋਵੇ, ਨਾਲ ਨਾਲ ਹੀ ਗੁਰੂ ਸਾਹਿਬ ਸਾਡੇ ਨਾਲ ਹੋਣ। ਜਦੋਂ ਕਿਤੇ ਮਨ ਵਿੱਚ ਕੋਈ ਖੋਟ ਆਵੇ, ਇੱਕਦਮ ਤੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਚੇਤੇ ਆਵੇ ਵੀ ਮੇਰਾ ਬਾਬਾ ਤੇ ਇਹ ਗੱਲ ਕਹਿੰਦਾ ਸੀ, ਮੇਰੇ ਸਤਿਗੁਰ ਤੇ ਇਹ ਬਚਨ ਕਹਿੰਦੇ ਸੀ ਵੀ ਝੂਠ ਨਹੀਂ ਬੋਲਣਾ ਚਾਹੀਦਾ। ਕਿਸੇ ਫੰਕਸ਼ਨ 'ਚ ਜਾਵੇਂ, ਕਿਸੇ ਪਾਰਟੀ 'ਚ ਜਾਵੇਂ, ਉਹਨਾਂ ਉਹਨਾਂ ਦੇ ਨਸ਼ਾ ਵਰਤਾਉਣ ਦੇ ਹੋਣ, ਉੱਥੇ ਨਸ਼ੇ ਦੀ ਉਹਨਾਂ ਨੇ ਸਟਾਲ ਲਾਈ ਹੋਵੇ ਤੇ ਤੂੰ ਲਾਗੋਂ ਲੰਘਦਾ ਹੋਵੇ ਤੇ ਤੈਨੂੰ ਪਤਾ ਹੋਵੇ ਵੀ ਦਤਾਰ ਗੁਰੂ ਨਾਨਕ ਸਾਹਿਬ ਮਹਾਰਾਜ ਬਾਣੀ ਵਿੱਚ ਇਹ ਬਚਨ ਕਹਿੰਦੇ ਨੇ ਵੀ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਇਹਦੇ ਤੇ ਅਸੀਂ ਨੇੜੇ ਨਹੀਂ ਸੀ ਜਾਣਾ, ਇਹਦੇ ਤੇ ਅਸੀਂ ਨੇੜੇ ਨਹੀਂ ਸੀ ਜਾਣਾ। ਇੱਕਦਮ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਮੇਰੇ ਅੰਦਰ ਚੇਤੇ ਆਵੇ। ਮੈਂ ਘਰ ਦੇ ਵਿੱਚ ਪੁੱਤ ਦਾ ਵਿਆਹ ਰੱਖਿਆ ਹੋਵੇ, ਧੀ ਦਾ ਵਿਆਹ ਰੱਖਿਆ ਹੋਵੇ, ਘਰ ਵਿੱਚ ਕੋਈ ਪ੍ਰੋਗਰਾਮ ਹੋਵੇ, ਇੱਕਦਮ ਕੋਈ ਆ ਕੇ ਰਿਸ਼ਤੇਦਾਰ ਇਹ ਗੱਲ ਕਵੇ ਵੀ ਵੀ ਨਸ਼ੇ ਕਿਹੜਾ ਵਰਤਾਉਣਾ ਆ, ਕਿੰਨੀਆਂ ਪੇਟੀਆਂ ਲੈ ਕੇ ਆਉਣੀਆਂ ਆ, ਤੇ ਤੁਸੀਂ ਇੱਕਦਮ ਗੁਰ ਮੇਰੇ ਸੰਗ ਸਦਾ ਹੈ ਨਾਲੇ ਦਾ ਸਿਧਾਂਤ ਲੈ ਕੇ ਨਾਲ ਖਲੋ ਜਾਓ ਵੀ ਮੇਰਾ ਬਾਬਾ ਤੇ ਇਹ ਗੱਲ ਕਹਿੰਦਾ ਆ ਵੀ ਇਹ ਚੀਜ਼ ਪੀਣ ਦੇ ਨਾਲ ਤੇ ਆਪਣੇ ਪਰਾਏ ਦੀ ਪਛਾਣ ਭੁੱਲ ਜਾਂਦੀ ਇਨਸਾਨ ਨੂੰ। ਇਹ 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 ਸਿੱਖ ਦਾ ਤੇ ਕਰਮ ਹੀ ਨਹੀਂ ਆ ਵੀ ਉਹ ਨਸ਼ੇ ਦੇ ਨੇੜੇ ਜਾਵੇ, ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਇਹ ਆ ਗੁਰ ਮੇਰੇ ਸੰਗ ਸਦਾ ਹੈ ਨਾਲੇ। ਅੱਜ ਭੂਮੀਆਂ ਰਾਜੇ ਦੇ ਦਰਬਾਰ ਵੱਲ ਤੁਰਿਆ ਤੇ ਜਦੋਂ ਪਹੁੰਚਿਆ ਜਾ ਕੇ ਤੇ ਪਹਿਰੇਦਾਰਾਂ ਨੂੰ ਪੁੱਛਿਆ ਵੀ ਕੌਣ ਏ? ਉਹਨੇ ਕਿਹਾ ਮੈਂ ਚੋਰ ਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਤੇ ਕੋਲ ਆਣਾ, ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੇ ਕੋਲ ਆਣਾ। ਕਿਉਂਕਿ ਅੱਜ ਡਾਕਟਰ ਬਹੁਤ ਵਧੀਆ ਬਣ ਜਾਵੇ ਇਨਸਾਨ ਤੇ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਵੀ ਤੇ ਉਹਦੇ ਨਾਲ ਹੋਵੇ। ਇਦਾਂ ਦਾ ਡਾਕਟਰ ਨਾ ਹੋਵੇ ਕਿ ਉਹ ਕਿਡਨੀਆਂ ਕੱਢ ਕੇ ਵੇਚਣ ਵਾਲਾ ਬਣ ਜਾਵੇ। ਕੱਲ੍ਹ ਨੂੰ ਉਹ ਇਨਸਾਨ ਪੜ੍ਹ ਲਿਖ ਕੇ ਜੱਜ ਦੀ ਕੁਰਸੀ ਤੱਕ ਪਹੁੰਚ ਜੇ, ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਉਹਦੇ ਕੋਲ ਹੋਵੇ ਵੀ ਉਹ ਹਰੇਕ ਦੇ ਨਾਲ ਨਿਆਂ ਕਰਨ ਵਾਲਾ ਹੋਵੇ, ਸੱਚੇ ਨੂੰ ਸੱਚ ਤੇ ਝੂਠ ਨੂੰ ਝੂਠ ਦੱਸਣ ਵਾਲਾ ਹੋਵੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਨਾਲ ਲੈ ਕੇ ਤੁਰਿਆ ਤੇ ਜਦੋਂ ਸਿਪਾਹੀ ਪੁੱਛਦੇ ਨੇ ਵੀ ਤੂੰ ਕੌਣ ਏ, ਤੇ ਕਹਿੰਦਾ ਮੈਂ ਚੋਰ ਹਾਂ। ਤੇ ਸਿਪਾਹੀ ਕਹਿੰਦੇ ਵੀ ਚੋਰ ਵੀ ਕਦੀ ਕਹਿੰਦਾ ਮੈਂ ਚੋਰ ਹਾਂ? ਹੋ ਸਕਦਾ ਵੀ ਰਾਜੇ ਦਾ ਕੋਈ ਖਾਸ ਹੋਵੇ, ਸਿਪਾਹੀਆਂ ਨੇ ਲੰਘ ਜਾਣ ਦਿੱਤਾ।
ਰਵਾਂ ਰਵੀ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਅੱਜ ਖੁਸ਼ ਬੜਾ ਆ। ਕਹਿੰਦਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਬਚਨ ਕਮਾਇਆ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਦਤਾਰ ਕਹਿੰਦੇ ਨੇ ਵੀ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿਣ ਲੱਗੇ ਮੱਤ ਵਿੱਚ ਹੀ ਰਤਨ ਤੇ ਜਵਾਹਰ ਪੈਦਾ ਹੋ ਜਾਂਦੇ ਆ, ਭਾਵ ਸੋਹਣਾ ਜੀਵਨ ਬਣ ਜਾਂਦਾ ਆ ਜੇ ਗੁਰੂ ਜੀ ਦੀ ਗੱਲ ਸੁਣੀ ਜਾਵੇ, ਗੱਲ ਸੁਣ ਕੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਮੰਨ ਲਈ ਜਾਵੇ। ਉਹਨੇ ਕਿਹਾ ਮੈਂ ਚੋਰ ਹਾਂ ਤੇ ਮੈਂ ਰਾਜੇ ਦੇ ਸਿਪਾਹੀਆਂ ਨੂੰ ਵੀ ਇਹ ਗੱਲ ਕਹੀ ਵੀ ਮੈਂ ਚੋਰ ਹਾਂ, ਤੇ ਮਨਾ ਵੇਖ ਇਹਨਾਂ ਨੇ ਰਵਾਂ ਰਵੀਂ ਲੰਘ ਜਾਣ ਦਿੱਤਾ ਹੀ। ਰਾਜੇ ਦੇ ਦਰਬਾਰ ਵਿੱਚ ਗਿਆ ਤੇ ਸਾਰਾ ਕੁਝ ਉਹਨੇ ਲੁੱਟ ਲਿਆ। ਕਹਿੰਦਾ ਵੀ ਹੁਣ ਤੇ ਇੰਨਾ ਕੁ ਪੈਸਾ ਕੋਲ ਹੋ ਜਾਣਾ ਵੀ ਚੋਰੀ ਕਰਨ ਦੀ ਲੋੜ ਹੀ ਨਹੀਂ ਪੈਣੀ। ਤੇ ਕਹਿੰਦੇ ਆ ਵੀ ਜਦੋਂ ਤੁਰਨ ਲੱਗਾ ਤੇ ਉਹਨੇ ਇੱਕ ਡੱਬੀ ਦੇ ਵਿੱਚੋਂ ਕੋਈ ਹੱਥ ਤੇ ਪਾ ਕੇ ਚੱਖਿਆ ਤੇ ਉਹ ਲੂਣ ਸੀ। ਇੱਕਦਮ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਚੇਤੇ ਆ ਗਿਆ ਵੀ ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਮੇਰੇ ਅੰਗ ਸੰਗ ਹੀ ਏ, ਗੁਰੂ ਸਾਹਿਬ ਮੇਰੇ ਨਾਲ ਨਾਲ ਹੀ ਆਉਣ ਡੇ ਨੇ ਬਾਬਾ ਨਾਨਕ ਜੀ। ਕਹਿੰਦਾ ਦਤਾਰ ਕਹਿੰਦੇ ਸੀ ਵੀ ਲੂਣ ਖਾ ਕੇ ਆਰਾਮ ਨਾ ਕਰੀ, ਮੈਂ ਰਾਜੇ ਦਾ ਬੁਰਾ ਨਹੀਂ ਕਰਨਾ, ਮੈਂ ਰਾਜੇ ਦਾ ਬੁਰਾ ਨਹੀਂ ਕਰਨਾ। ਗੁਰੂ ਨਾਨਕ ਸਾਹਿਬ ਮਹਾਰਾਜ ਇਹ ਵਿਚਾਰਧਾਰਾ ਦਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਇਹ ਸਿਧਾਂਤ ਦਿੰਦੇ ਨੇ ਵੀ ਲੂਣ ਖਾ ਕੇ ਆਰਾਮ ਨਾ ਕਰੀ। ਭਰਿਆ ਭਰਾਇਆ ਸਾਰਾ ਕੁਝ ਉੱਥੇ ਛੱਡ ਕੇ ਤੇ ਰਵਾਂ ਰਵੀਂ ਵਾਪਸ ਘਰ ਆ ਗਿਆ। ਤੇ ਹੁਣ ਰਾਜੇ ਨੇ ਮਹਿਲ ਦੇ ਨੇੜੇ ਨੇੜੇ ਜਿਹੜੇ ਚੋਰ ਲੋਕ ਸੀ ਉਹਨੇ ਫੜ ਕੇ ਕੁੱਟਣੇ ਸ਼ੁਰੂ ਕਰ ਦਿੱਤੇ ਵੀ ਰਾਜ ਰਾਤੀ ਰਾਜੇ ਦੇ ਦਰਬਾਰ ਵਿੱਚ ਚੋਰੀ ਤਾਂ ਹੋਈ ਏ, ਪਰ ਚੋਰ ਲੈ ਕੇ ਕੁਝ ਨਹੀਂ ਗਿਆ, ਪਰ ਕਿਹਦੀ ਹਿੰਮਤ ਸੀ ਵੀ ਜਿਹੜਾ ਦਰਬਾਰ ਤੱਕ ਪਹੁੰਚ ਗਿਆ ਆ। ਅਖੀਰ ਜਦੋਂ ਭੂਮੀ ਨੂੰ ਪਤਾ ਲੱਗਾ, ਉਹਨੇ ਕਿਹਾ ਮੇਰੇ ਦਤਾਰ ਕਹਿੰਦੇ ਸੀ ਵੀ ਗਰੀਬ ਤੇ ਜ਼ੁਲਮ ਨਾ ਹੋਣ ਦੇਈਂ, ਤੇ ਇਹ ਤੇ ਮੇਰੇ ਕਰਕੇ ਹੋ ਰਿਹਾ ਆ। ਕਈ ਵਾਰੀ ਇਨਸਾਨ ਨੂੰ ਪਤਾ ਵੀ ਹੁੰਦਾ ਵੀ ਇਹ ਜ਼ੁਲਮ ਹੋ ਰਿਹਾ, ਗਲਤ ਹੋ ਰਿਹਾ ਤੇ ਹੋ ਮੇਰੇ ਕਰਕੇ ਰਿਹਾ ਆ, ਪਰ ਇਨਸਾਨ ਬੋਲਦਾ ਕੁਝ ਨਹੀਂ ਆ। ਪਰ ਜਿਨ੍ਹਾਂ ਨੇ ਦਤਾਰ ਦਾ ਬਚਨ ਕਮਾਇਆ ਉਹਨਾਂ ਦਾ ਜੀਵਨ ਕਿੰਨਾ ਸੋਹਣਾ ਹੋ ਗਿਆ ਆ, ਉਹਨਾਂ ਦਾ ਕਿਰਦਾਰ ਕਿੰਨਾ ਸੋਹਣਾ ਹੋ ਗਿਆ। ਅੱਜ ਵੀ ਬਹਿ ਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਦਾ ਸੋਹਣਾ ਜੀਵਨ ਬਣ ਗਿਆ ਆ, ਜਿਨ੍ਹਾਂ ਦਾ ਸੋਹਣਾ ਜੀਵਨ ਬਣ ਗਿਆ ਆ। ਭੂਮੀਆਂ ਆਪ ਰਾਜੇ ਦੇ ਦਰਬਾਰ 'ਚ ਜਾ ਕੇ ਪੇਸ਼ ਹੋਇਆ ਵੀ ਇਹ ਤੇਰੇ ਚੋਰ ਨਹੀਂ, ਚੋਰ ਤੇਰਾ ਮੈਂ ਆ, ਚੋਰ ਤੇਰਾ ਮੈਂ ਆ। ਉਹਨੇ ਰਾਜੇ ਨੇ ਕੋਲ ਬਿਠਾ ਕੇ ਪੁੱਛਿਆ ਵੀ ਇਹ ਮਰਤਬਾ ਕੀ ਹੈ ਸਾਰਾ ਕੁਝ ਵੀ ਤੂੰ ਆਇਆ। ਉਹਨੇ ਕਿਹਾ ਆਪਣੇ ਸਿਪਾਹੀਆਂ ਨੂੰ ਪੁੱਛ, ਮੈਂ ਸੱਚ ਬੋਲ ਕੇ ਆਇਆ ਵੀ ਮੈਂ ਚੋਰ ਆ, ਤੇਰੇ ਸਿਪਾਹੀਆਂ ਨੇ ਲੰਘਣ ਦਿੱਤਾ, ਮੈਂ ਸਾਰਾ ਕੁਝ ਲੁੱਟਿਆ, ਮੇਰੇ ਦਤਾਰ ਕਹਿੰਦੇ ਸੀ ਲੂਣ ਖਾ ਕੇ ਆਰਾਮ ਨਾ ਕਰੀ ਤੇ ਮੈਂ ਤੇਰਾ ਕੁਝ ਲੈ ਕੇ ਨਹੀਂ ਗਿਆ, ਤੇਰਾ ਨੁਕਸਾਨ ਕੋਈ ਨਹੀਂ ਕੀਤਾ। ਮੇਰੇ ਦਤਾਰ ਕਹਿੰਦੇ ਸੀ ਵੀ ਕਿਸੇ ਗਰੀਬ ਤੇ ਜ਼ੁਲਮ ਨਾ ਹੋਣ ਦੇਈਂ ਤੇ ਮੈਂ ਆਪ ਪੇਸ਼ ਹੋ ਗਿਆ ਤੇਰੇ ਕੋਲ। ਤੇ ਪਿਆਰਿਓ ਰਾਜਾ ਜਿਹੜਾ ਉਹ ਭੂਮੀਏ ਚੋਰ ਦੇ ਜੀਵਨ ਤੋਂ ਪ੍ਰਭਾਵਿਤ ਹੋਣ ਡਿਆ ਆ।
ਭੂਮੀਏ ਚੋਰ ਦੇ ਜੀਵਨ ਤੋਂ ਗੁਰੂ ਗੁਰੂ ਨਾਨਕ ਸਾਹਿਬ ਦੀ ਜਿਨ੍ਹਾਂ ਨੇ ਵਿਚਾਰਧਾਰਾ ਆਪਣੇ ਜੀਵਨ 'ਚ ਕਮਾਈ ਹੈ ਨਾ, ਉਹ ਤੋਂ ਰਾਜਾ ਪ੍ਰਭਾਵਿਤ ਹੋਣ ਡਿਆ ਆ। ਰਾਜਾ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ 'ਚ ਮੈਨੂੰ ਵੀ ਲੈ ਜਾ, ਜਿਨ੍ਹਾਂ ਨੇ ਕਮਾਲ ਦਾ ਜੀਵਨ ਤੈਨੂੰ ਦਿੱਤਾ ਆ, ਜਿਨ੍ਹਾਂ ਨੇ ਸੋਹਣਾ ਕਿਰਦਾਰ ਤੇਰਾ ਘੜ ਦਿੱਤਾ ਆ। ਤੇ ਪਿਆਰੋ, ਕੀਤਾ ਕੀ ਇਹ ਭਾਈ ਭੂਮੀਏ ਨੇ? ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਬਚਨ ਆਪਣੀ ਜ਼ਿੰਦਗੀ 'ਚ ਕਮਾਏ ਆ। ਤਿੰਨ ਬਚਨ ਆਪਣੀ ਜ਼ਿੰਦਗੀ ਦੇ ਵਿੱਚ ਕਮਾਏ ਨੇ ਤੇ ਪਿਆਰੋ ਅੱਜ ਜੀਵਨ ਸੋਹਣਾ ਬਣ ਗਿਆ ਆ। ਸਾਰ ਰਾਜੇ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਭੂਮੀਆਂ ਪਹੁੰਚਿਆ ਆ ਵੀ ਦਾਤਾਰ, ਇਹਨੂੰ ਵੀ ਸਿੱਖੀ ਦੀ ਦਾਤ ਦਿਓ, ਇਹਨੂੰ ਵੀ ਸਿੱਖੀ ਦੀ ਦਾਤ ਦੇ ਦਿਓ, ਅਸੀਂ ਵੀ ਆਪਣਾ ਜੀਵਨ ਸੋਹਣੇ ਬਣਾਈਏ, ਜੀਵਨ ਸੋਹਣੇ ਬਣਾਈਏ, ਕਿਰਦਾਰ ਸੋਹਣੇ ਬਣਾਉਣ, ਲੋਕ ਸਾਡੇ ਕਿਰਦਾਰ ਦੀਆਂ ਵਿਥਿਆ ਦੱਸਣ ਵੀ ਇਹ ਸਿੱਖਾਂ ਦਾ ਘਰ ਆ, ਇਹ ਕਿਸੇ ਨਾਲ ਮਾੜਾ ਨਹੀਂ ਕਰਦੇ, ਇਹ ਕਿਸੇ ਦਾ ਬੁਰਾ ਨਹੀਂ ਸੋਚਦੇ, ਇਹਨਾਂ ਦੇ ਘਰ ਨਸ਼ੇ ਨਹੀਂ ਚੱਲਦੇ, ਇਹ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਆ। ਤੇ ਅੱਜ ਹੋ ਇਦਾਂ ਦਾ ਗਿਆ ਵੀ ਗੁਆਂਢੀਆਂ ਵੱਲ ਵੀ ਉਹੋ ਹੀ ਕੁਝ ਵਾਪਰ ਰਿਹਾ ਏ ਤੇ ਸਾਡੇ ਘਰ ਵੀ ਉਹੋ ਹੀ ਕੁਝ ਵਾਪਰ ਰਿਹਾ ਏ। ਸਾਡੇ ਪੁੱਤ ਦਾ ਵਿਆਹ ਹੋਵੇ ਤੇ ਤਾਂ ਵੀ ਨਸ਼ੇ ਵਰਤਣ ਡੇ ਹੁੰਦੇ ਨੇ, ਗੁਆਂਢੀਆਂ ਦੇ ਪੁੱਤ ਦਾ ਵਿਆਹ ਹੋਵੇ ਤੇ ਤਾਂ ਵੀ ਉਹੋ ਕੁਝ ਹੋ ਰਿਹਾ ਹੁੰਦਾ ਏ, ਉਹ ਲੱਚਰ ਗੀਤ ਚੱਲਣ ਡੇ ਹੁੰਦੇ ਨੇ, ਉਹ ਹੀ ਨਸ਼ਾ ਚੱਲਣ ਡਿਆ ਹੁੰਦਾ ਏ। ਤੇ ਫਿਰ ਸਾਡੇ ਜੀਵਨ ਤੋਂ ਕੋਈ ਕਿੱਦਾਂ ਪ੍ਰਭਾਵਿਤ ਹੋਊਗਾ? ਸਾਡੇ ਜੀਵਨ ਤੋਂ ਕੋਈ ਕਿੱਦਾਂ ਪ੍ਰਭਾਵਿਤ ਹੋਊਗਾ? ਕਿੱਦਾਂ ਆਪਾਂ ਸਿੱਖੀ ਦੀ ਗੱਲ ਕਰ ਸਕਦੇ ਹਾਂ ਜੇ ਅਸੀਂ ਆਪ ਸਿੱਖੀ ਨਹੀਂ ਕਮਾ ਰਹੇ? ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਅੱਗੇ ਕਿੱਦਾਂ ਲੈ ਕੇ ਜਾਵਾਂਗੇ? ਪਿਆਰਿਓ, ਆਪ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਜੁੜੋ, ਆਪ ਬਹਿ ਕੇ ਘਰਾਂ ਦੇ ਵਿੱਚ ਬਾਣੀ ਪੜ੍ਹੋ। ਚਾਰ ਭੈਣਾਂ ਜਦੋਂ ਕੰਮਕਾਰ ਤੋਂ ਵਿਹਲੀਆਂ ਹੋ ਜਾਂਦੀਆਂ ਨਾ, ਘਰ ਦਾ ਕੰਮਕਾਰ ਕਰ ਲਿਆ, ਤੇ ਇੱਕ ਵਾਰੀ ਉਹ ਚਾਰ ਭੈਣਾਂ ਇਕੱਠੀਆਂ ਹੋ ਕੇ ਕਹਿਣ ਵੀ ਆਓ ਆਪਾਂ ਸਟੀਕ ਦੇ ਉੱਤੋਂ ਸੁਖਮਣੀ ਬਾਣੀ, ਭੈਣਾਂ ਨੂੰ ਬਹੁਤ ਕੰਠ ਆ ਸੁਖਮਣੀ ਸਾਹਿਬ ਦੀ ਬਾਣੀ, ਉਹ ਕਹਿਣ ਵੀ ਆ ਭੈਣੇ ਆਪਾਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇੱਕ ਸੁਖਮਨੀ ਸਾਹਿਬ ਜੀ ਦੀ ਪੌੜੀ ਦੀ ਵਿਚਾਰ ਸਰਵਣ ਕਰ ਲਈਏ। ਭੈਣੇ ਆ ਤੈਨੂੰ ਮੈਂ ਦੱਸਾਂ, ਤੂੰ ਕਹਿੰਦੀ ਆ ਵੀ ਫਲਾਣੇ ਬਾਬੇ ਕੋਲ ਲਾਚੀਆਂ ਲੈਣ ਚੱਲੀਏ ਜਾਂ ਫਲਾਣਾ ਬਾਬਾ ਤੇ ਤਵੀਤ ਦੇ ਦਿੰਦਾ ਆ, ਤੇ ਮੈਂ ਤੈਨੂੰ ਦੱਸਾਂ ਮੈਂ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦੀ ਆ ਤੇ ਉਹਦੇ ਵਿੱਚ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਬੜੇ ਪਿਆਰ ਨਾਲ ਸਮਝਾਉਣ ਡੇ ਨੇ ਵੀ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਭੈਣੇ, ਮਨੁੱਖਾਂ ਦੀ ਟੇਕ ਲੈਣੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੀ ਛੱਡ ਦੇਣੀ ਚਾਹੀਦੀ ਏ। ਇੱਕ ਭਗਵਾਨ ਦੇਣ ਵਾਲਾ ਏ, ਜਿਹਨੂੰ ਅਸੀਂ ਪੜ੍ਹਦੇ ਹਾਂ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਤੇ ਦਿੰਦੇ ਤੋਟ ਨਾ ਆਵੀਐ ਅਗਣਤ ਭਰੇ ਭੰਡਾਰ। ਭੈਣੇ ਆ ਤੈਨੂੰ ਮੈਂ ਦੱਸਾਂ, ਹੁਣ ਮੈਂ ਪੜ੍ਹਦੀ ਹਾਂ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਅਸੀਂ ਤੇ ਇੱਕ ਓੰਕਾਰ ਦੇ ਉਪਾਸ਼ਕ ਬਣ ਗਏ ਹਾਂ।
ਅਸੀਂ ਹੁਣ ਬਾਰ-ਬਾਰ ਇੱਧਰ ਉੱਧਰ ਭਟਕਣਾ ਸੀ ਛੱਡ ਦਿੱਤੀ ਏ। ਤੇ ਮੇਰੇ ਦਾਤਾਰ ਕਹਿੰਦੇ ਨੇ, ਧਰ ਜੀਅੜੇ ਇੱਕ ਟੇਕ ਤੂੰ ਲਾਹ ਬਿਡਾਨੀ ਆਸ। ਛੱਡ ਦੇ ਲੋਕਾਂ ਦੀਆਂ ਆਸਾਂ ਝੂਠੀਆਂ ਵੀ ਆਹ ਲਾਚੀਆਂ ਨਾਲ ਕੁਝ ਹੋ ਜਾਊਗਾ, ਸ਼ਾਇਦ ਇਹ ਧਾਗਿਆਂ ਨਾਲ ਕੁਝ ਹੋ ਜਾਊਗਾ। ਕਹਿਣ ਲੱਗੇ, ਧਰ ਜੀਅੜੇ ਇੱਕ ਟੇਕ ਤੂੰ ਲਾਹ ਬਿਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੇ। ਭੈਣੇ, ਤੇਰੇ ਸਾਰੇ ਕਾਰਜ ਰੱਬ ਨੇ ਆਪ ਹੀ ਰਾਸ ਕਰ ਦੇਣੇ ਆ, ਤੂੰ ਇੱਕ ਤੇ ਭਰੋਸਾ ਰੱਖਿਆ ਕਰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੂੰ ਧਿਆਇਆ ਕਰ ਤੇ ਇਹ ਪੜ੍ਹਿਆ ਕਰ, ਮਾਨੋ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ, ਮਾਰੇ ਰਾਖੇ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਹੁੰਦਾ ਨਾ ਕਈ ਵਾਰੀ ਚੌਂਕ ਦੇ ਵਿੱਚ ਲੋਕਾਂ ਨੇ ਟੂਣੇ ਵੀ ਕੀਤੇ ਹੁੰਦੇ ਆ ਵੀ ਸ਼ਾਇਦ ਉਹ ਨਾਰੀਅਲ ਤੇ ਸੰਧੂਰ ਸਾਰਾ ਕੁਝ ਰੱਖਿਆ ਹੁੰਦਾ, ਤੇ ਕਈ ਵਾਰੀ ਇਨਸਾਨ ਉਹਦੇ ਤੋਂ ਲੰਘਣ ਲੱਗਿਆ ਹੀ ਡਰ ਜਾਂਦਾ ਵੀ ਪਤਾ ਨਹੀਂ ਇਹ ਟੂਣੇ ਵਾਲੇ ਨੇ ਕੀ ਕਰ ਦੇਣਾ। ਤੇ ਪਿਆਰਿਓ, ਜਿਹੜੇ ਸੁਖਮਣੀ ਬਾਣੀ ਅਸੀਂ ਪੜ੍ਹਦੇ ਹਾਂ, ਉਹਦੀ ਵਿਚਾਰ ਵੀ ਕਰੀਏ ਵੀ ਮਾਰੇ ਰਾਖੇ ਇੱਕੋ ਆਪ, ਇਹ ਤੇ ਰੱਬ ਜੀ ਦੇ ਹੱਥ ਵੱਸ ਆ। ਇਹ ਇਹ ਜਿਹੜਾ ਨਾਰੀਅਲ ਰੱਖ ਕੇ ਬੈਠਾ, ਇਹਦੇ ਹੱਥ ਵੱਸ ਥੋੜ੍ਹੀ ਹੈ ਕੁਝ। ਆਓ ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਦਾਤਾਰ ਦੇ ਸਿਧਾਂਤ ਦੇ ਨਾਲ ਜੁੜੀਏ। ਆਓ ਬੜੇ ਪਿਆਰ ਦੇ ਨਾਲ ਵੀਰ ਨਛੱਤਰ ਸਿੰਘ ਜੀ ਭਾਂਬੜੀ ਜੀ ਦੇ ਕੋਲੋਂ ਅਸੀਂ ਗੁਰਮਤਿ ਦੀ ਵਿਚਾਰਾਂ ਸਰਵਣ ਕਰੀਏ। ਬੋਲਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਗਤ ਬਖਸ਼ਣਯੋਗ। ਅਸੀਸ ਦੇ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।